ਹਾਂਜੀ ਦੋਸਤੋ, JEOND AYURVEDA channel ਤੇ ਆਪ ਜੀ ਦਾ ਫਿਰ ਤੋਂ ਸਵਾਗਤ ਹੈ। ਮੈਂ ਵੈਦ DEVINDER SINGH Khalsa. ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾ ਰਹੇ ਹਾਂ ਸਤਾਵਰੀ ਘ੍ਰਿਤ। ਇਹ ਤਾਂ ਮੈਂ ਥੋੜ੍ਹਾ ਥੋੜ੍ਹਾ ਸਮਾਨ ਕੱਢ ਕੇ ਦਿਖਾਉਣ ਲਈ ਤੁਹਾਡੇ ਲਈ ਰੱਖਿਆ। ਇਹਦੇ ਵਿੱਚ ਸਤਾਵਰੀ ਦਾ ਰਸ ਪੈਂਦਾ ਹੈਗਾ 2 ਕਿਲੋ 2560 ਗ੍ਰਾਮ, 2.5 ਕਿਲੋ 60 ਗ੍ਰਾਮ ਇਹ ਸਤਾਵਰ ਆ। ਇਹਦਾ ਅਸੀਂ ਭਿਉਂ ਕੇ ਕੁੱਟ ਕੇ ਰਸ ਕੱਢਾਂਗੇ, ਕਿਉਂਕਿ ਹਰੀ ਸਤਾਵਰ ਨਹੀਂ ਮਿਲ ਰਹੀ ਇਸ ਸੀਜ਼ਨ ਦੇ ਵਿੱਚ ਜਾਂ ਸਾਡੇ ਇਲਾਕੇ 'ਚ। ਅਤੇ ਇਹਦੇ ਵਿੱਚ ਦੁੱਧ ਪੈਣਾ, ਦੁੱਧ ਤੋਂ ਬਾਅਦ ਇਹ 'ਚ ਗਊ ਦਾ ਘਿਓ ਇਹ ਪਿਆ ਹੈਗਾ, ਇਹ ਪੈਣਾ ਆਪਣਾ 1 ਕਿਲੋ 1280 ਗ੍ਰਾਮ, ਠੀਕ ਹੈ ਜੀ, 127 ਤੋਲੇ। ਅਤੇ ਇਹਦੇ ਵਿੱਚ ਦੁੱਧ ਪੈਣਾ 2 ਕਿਲੋ 2.5 ਕਿਲੋ 60 ਗ੍ਰਾਮ, ਇੰਨਾ ਹੀ ਦੁੱਧ ਪੈਣਾ ਜਿੰਨਾ ਸਤਾਵਰ ਦਾ ਰਸ ਪੈਣਾ। ਉਸ ਤੋਂ ਬਾਅਦ ਇਹਦੇ ਵਿੱਚ ਜੀਵਕ, ਰਿਤਵਕ, ਮਿਰਦਾ, ਮਹਾਮਿਰਦਾ, ਕੰਕੋਲੀ, ਖੀਰ ਕੰਕੋਲੀ, ਮਨੱਕਾ, ਠੀਕ ਹੈ ਜੀ, ਰਿੱਧੀ ਵਿਧੀ, ਖੀਰ ਕੰਕੋਲੀ, ਕੰਕੋਲੀ, ਮਨੱਕਾ, ਮਦਾਰੀ ਕੰਦ, ਮੁਗਧ ਪਰਨੀ, ਮਾਖ ਪਰਨੀ ਅਤੇ ਰਕਤ ਚੰਦਨ, ਲਾਲ ਚੰਦਨ। ਇਹ 12 ਔਸ਼ਧੀਆਂ ਨੇ ਜਿਹੜੀਆਂ ਸਮਭਾਗ ਲੈਣੀਆਂ ਅਸੀਂ। ਇਹ ਆਪਾਂ ਲਵਾਂਗੇ ਇਹਦੇ ਵਿੱਚ 10-10 20-20 ਗ੍ਰਾਮ ਸਾਰਾ ਸਮਾਨ। ਹਾਂਜੀ ਦੋਸਤੋ, ਇਹ ਸਤਾਵਰੀ ਦਾ ਰਸ ਹੈ ਜਿਹੜਾ ਆਪਾਂ ਸਤਾਵਰੀ ਘ੍ਰਿਤ ਬਣਾਉਣ ਲਈ ਪ੍ਰਯੋਗ ਕਰਾਂਗੇ। ਹਾਂਜੀ ਦੋਸਤੋ, ਘ੍ਰਿਤ ਬਣਾਉਣ ਦੀ ਤਿਆਰੀ ਸ਼ੁਰੂ ਹੋ ਗਈ ਹੈ। ਇਹਦੇ 'ਚ ਪਹਿਲਾਂ ਅਸੀਂ ਘ੍ਰਿਤ ਨੂੰ ਇਹਦੇ ਵਿੱਚ ਪਾਵਾਂਗੇ, ਥੋੜ੍ਹਾ ਗਰਮ ਕਰਾਂਗੇ, ਫੈਨ ਰਹਿਤ ਹੋ ਜੇ, ਮੂਰਛਿਤ ਹੋ ਜੇ। ਆਹ ਦੇਖੋ, ਘਿਓ ਨੂੰ ਪਾਇਆ ਜਾ ਰਿਹਾ। 1200 ਗ੍ਰਾਮ ਘਿਓ ਪਾਇਆ ਜਾਣਾ ਇਹਦੇ ਵਿੱਚ। ਸਾਹੀਵਾਲ ਗਊ ਦਾ ਘਿਓ ਹੈ ਇਹ।
ये देखिए, ये जाग उठने लगे, जाग रहे तो हो जाए तो घी मूर्छित हो जाता है। इससे आठवां भाग हम इसमें कल्क डालेंगे जी, और 2.5 लीटर इसमें गऊ का दूध डलेगा। जो दवाइयों का कल्क है, जो अष्टवर्ग था ना, लाल चंदन, मलट्ठी, मुनक्का, ये सभी चीज़ों का कल्क है। आचार्य को देखिए कितना अच्छा मत था भी। कुछ जो आज साइंस बोलती है, कुछ जड़ी बूटियों में फैट सोलुबल तत्व होते हैं, वो फैट सोलुबल फिर घी में घुलते हैं, तो इससे बहुत अच्छा लाभ मिलता है रोगों से छुटकारा मिलने के लिए। और ये घी अपने आप में महारसायन है एक तरह का। सभी धातुओं की पुष्टि के लिए घी ही सबसे उत्तम है और इससे धातुओं की बहुत अच्छी वृद्धि। जब ये फैन रहित हो जाएगा तो घी शुद्ध हो जाएगा। 1280 ग्राम हमने घी लिया है इसमें। ये देखिए जाग तकरीबन ख़त्म होने वाली है, थोड़ी सी रह गई है। ये अब मूर्छित हो रहा है, मूर्छित हो गया है तकरीबन तकरीबन, धीरे धीरे और ख़त्म हो जाएगी ये जाग। फैन रहित होना ही इसका मूर्छित होने की निशानी है। ये देखिए तकरीबन तकरीबन मूर्छित हो चुका है घी। अब इसमें कल्क और दवाइयाँ बंद करके डालेंगे गैस को, नहीं तो ये उछलेगा। बंद कर दो। ये देखिए, ये कल्क बना लिया है हमने उन जड़ी बूटियों का जो अष्टवर्ग वगैरह आपको पहले दिखाया था, इसको इसमें डालेंगे। पा दो। बस। ये देसी गाय का शुद्ध दूध इसमें 2.5 लीटर डाला जाएगा। अब इसमें दूध डाल दिया। अब इसे सतावर का रस डाला जाऊगा। ये देखिए 2 लीटर।
और ये हो गया 2.5 लीटर, 280 ग्राम, 1280 ग्राम। ये अब इसको पका लिया जाएगा धीरे धीरे, तकरीबन बहुत ही धीमी आग पर, आंच पर इसको पकाना है। तकरीबन इसमें 6 से 8 घंटे लग जाते हैं। ਦੇਖੋ ਘਿਓ ਤਕਰੀਬਨ ਪੱਕਣ ਦੇ ਤਿਆਰ ਹੋਣੇ ਵਾਲਾ ਹੀ ਹੈ। ਹਾਂਜੀ ਦੋਸਤੋ, ਤੁਸੀਂ ਇਹਦਾ ਫਾਰਮੂਲਾ ਇੱਥੋਂ ਵੀ ਸਕਰੀਨਸ਼ਾਟ ਮਾਰ ਕੇ ਰੱਖ ਸਕਦੇ ਹੋ। ਇਹ ਸਕਰੀਨਸ਼ਾਟ ਇਹ 'ਤੇ ਤੁਹਾਡਾ ਲੱਗ ਜਾਣਾ। ਅਤੇ ਇਹ ਸਤਾਵਰੀ ਘ੍ਰਿਤ ਰਸਾਇਣ ਆ, ਇਹ 'ਚ ਸਤਾਵਰੀ ਦਾ ਰਸ ਸਾਰਾ ਵਿਧੀ ਦਿਸੀ ਹੈ, ਬਣਾਉਣ ਦੀ ਵਿਧੀ ਵੀ ਬਾਕੀ ਮੈਂ ਬਣਾ ਕੇ ਵੀ ਦਿਖਾ ਰਿਹਾ। ਇਹਦੇ ਗੁਣ ਹੈਗਾ ਜਿਹੜਾ ਵੈਸੇ ਅਸੀਂ ਜਦੋਂ ਵਰਤਦੇ ਹਾਂ, ਇਹ ਜਿਹੜਾ ਧਾਤ ਰੋਗ ਜਾਂ ਜਿਨ੍ਹਾਂ 'ਚ ਸ਼ੀਘਰ ਪਤਨ ਜਾਂ ਕੋਈ ਸਮੱਸਿਆ ਹੁੰਦੀ ਉਹਨਾਂ ਲਈ ਬੈਸਟ ਹੈਗਾ। ਇਹ ਘ੍ਰਿਤ ਉਤਮ ਪੌਸ਼ਟਿਕ ਸ਼ੀਤਵੀਰਯ ਵਾਜੀਕਰਨ ਹੈ। ਰਕਤ ਪਿੱਤ ਬਾਤ ਰਕਤ ਸ਼ੀਣ ਸ਼ੁਕਰ रोगियों के लिए अति हितकारक है। अंग ਦਾ ਸਿਰੋ ਦਾ ਜਵਰ ਪਿੱਤ ਪ੍ਰਕੋਪ ਜੋਨੀ ਸੂਲ ਦਾ ਪੈਤਕ मूत्र के साथ रोगों में शमन कर बाल वीर्य व्रण और अग्नि की वृद्धि का शरीर को पुष्ट बनाता है। ਕੁੱਲ ਮਿਲਾ ਕੇ ਧਾਤੂ ਸ਼ੈ ਨਾਲ ਜੋ ਬਾਤ ਵृद्धि ਹੁੰਦੀ ਹੈ ਉਹਨਾਂ ਲਈ ਬੜਾ ਅੱਛਾ ਹੈ। शुक्र शय सेल हो जाने से शुक्र का योग्य अवरोध नहीं होता एवं पित्त प्रकोप से हेतु से शुक्र पतला उष्ण रहता है, बार बार थोड़ा पेशाब होता रहता है और शरीर में उष्णता, शरीर में दाह, विविध अंगों में सूल चलना हो तो पित्त प्रकोप जनित प्रदर विकार हो तो मूत्र कुशा लक्षण प्रतीत हो तो उन सबको ये घृत दूर करता है, देह को सबल बनाता है। ਟੀਬੀ ਦੇ ਕੀਟਾਣੂ ਜਾਂ ਮਾਸ ਹੈ ਜਾਂ ਕੋਈ ਗਰਮੀ ਨਾਲ ਘਾਤਕ ਗ੍ਰੰਥੀ ਬਣਕਰ, ਕੁੱਲ ਮਿਲਾ ਕੇ ਕਿਸੇ ਵੀ ਗਰਮੀ ਦੇ ਜਾਂ ਹੋਰ ਕੋਈ ਭਿਆਨਕ ਰੋਗ ਚੋਂ ਨਿਕਲੇ ਹੋਏ ਬਿਮਾਰੀਆਂ ਦੇ ਵਿੱਚ ਸਰੀਰ 'ਚ ਜ਼ਹਿਰ ਇਕੱਠਾ ਹੋ ਰਿਹਾ, ਉਹਨਾਂ ਲਈ ਸਾਰਿਆਂ ਲਈ ਇਹ ਬੈਸਟ ਹੈਗਾ। ਖਾਸ ਕਰਕੇ ਜਿਨ੍ਹਾਂ ਨਾਲ ਸਰੀਰ ਦਾ ਉਸ਼ਣਤਾ ਵੱਧ ਜਾਂਦੀ ਹੈ, ਟੈਂਪਰੇਚਰ ਵੱਧ ਜਾਂਦਾ, ਤਾਂ ਵਧਣ ਨਾਲ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ, ਵੀਰਯ ਧਾਰਨ ਸ਼ਕਤੀ ਨਹੀਂ ਰਹਿੰਦੀ, ਸ਼ੀਘਰ ਪਤਨ, ਸ਼ੁਕਰ ਕਾ ਪਤਲਾਪਨ, ਇਹਨਾਂ ਸਾਰੀਆਂ ਸਮੱਸਿਆ ਲਈ ਇਹ ਬੈਸਟ ਮੈਡੀਸਨ ਹੈਗੀ ਹੈ। ਤਾਂ ਇਹਨੂੰ ਬਣਾ ਕੇ ਦਿਖਾ ਰਹੇ ਹਾਂ ਅਸੀਂ ਤੁਹਾਨੂੰ। ਹਾਂਜੀ ਦੋਸਤੋ, ਇਹ ਆਪਣਾ ਸਤਾਵਰ ਘ੍ਰਿਤ ਤਿਆਰ ਹੋ ਚੁੱਕਿਆ। ਦੇਖੋ ਹਜੇ ਥੋੜ੍ਹਾ ਜਿਹਾ ਗਰਮ ਆ, ਜੰਮਿਆ ਨਹੀਂ। ਇਹ ਆਪਣਾ ਸਤਾਵਰੀ ਘ੍ਰਿਤ ਰਸਾਇਣ ਜਿਸ ਨੂੰ ਬੋਲਦੇ ਨੇ, ਸੰਪੂਰਨ ਬਾਡੀ ਨੂੰ ਤਾਕਤ ਦੇਣ ਵਾਲਾ ਰਸ ਜਿਹੜਾ ਸਾਰੇ ਧਾਤੂ ਨੂੰ ਪੁਸ਼ਟ ਕਰੇ, ਰੋਗ ਤੋਂ ਮੁਕਤ ਹੋ ਕੇ ਜਾਂ ਰੋਗ ਤੋਂ ਮੁਕਤ ਹੋਣ ਲਈ ਵੀਰਯ ਵਰਧਕ ਪਰਮ ਪੌਸ਼ਟਿਕ ਰਸਾਇਣ ਸਤਾਵਰੀ ਘ੍ਰਿਤ ਤਿਆਰ ਹੋ ਚੁੱਕਿਆ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਲਾਈਕ ਤੇ ਸ਼ੇਅਰ ਕਰਿਓ ਤਾਂ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਜੁੜ ਕੇ ਆਯੁਰਵੈਦ ਦੀ ਖੋਜ ਤੇ ਜਾਣਕਾਰੀਆਂ ਸਾਂਝੀ ਕਰ ਸਕੀਏ ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਦੇਸ਼ ਕੀ ਮਿੱਟੀ ਦੇਸ਼ ਕੀ ਦਵਾ, ਦੇਸ਼ ਕਾ ਪਾਣੀ ਦੇਸ਼ ਕੀ ਹਵਾ ਦੇ ਅਨੁਸਾਰ ਆਪਣੇ ਹੀ ਰੋਗਾਂ ਦਾ ਇਲਾਜ ਆਯੁਰਵੈਦਿਕ ਢੰਗ ਨਾਲ ਕਰ ਸਕੀਏ, ਰੋਗ ਮੁਕਤ ਹੋਈਏ, ਨਿਰੋਗ। ਪਹਿਲਾ ਸੁੱਖ ਨਿਰੋਗੀ ਕਾਇਆ ਦੇ ਅਨੁਸਾਰ ਅਸੀਂ ਆਪਣਾ ਜੀਵਨ ਤੰਦਰੁਸਤੀ ਜੀਵਨ ਜਿਉ ਸਕੀਏ। ਧੰਨਵਾਦ, ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।